ਤਰਪਾਲਾਂ ਪਾ ਕੇ ਇੰਤਜ਼ਾਮ ਕਰ ਰਹੇ ਆ ਕਿ ਮੀਂਹ ਆਵੇ ਤਾਂ ਸਮਾਨ ਗਿੱਲਾ ਨਾ ਹੋਵੇ, ਜਿੰਨਾ ਵੀ ਸਮਾਨ ਰਾਸ਼ਨ ਦਾ ਪਿਆ ਜਾਂ ਹੋਰ ਸਮਾਨ ਪਿਆ ਉਹ ਗਿੱਲਾ ਨਾ ਹੋਵੇ। ਤਾਂ ਲੰਬੀ ਤਿਆਰੀ ਕਰਕੇ ਆਏ ਹੋ?
ਹਾਂਜੀ ਹਾਂਜੀ, ਲੰਮੀ ਤਿਆਰੀ। ਹਾਂਜੀ, ਤਰਪਾਲ ਲਿਆਉਣਾ ਭੁੱਲ ਗਏ, ਹੁਣ ਇੱਥੋਂ ਲੈ ਆਏ ਆ ਦੁਕਾਨ ਤੋਂ।
ਮੌਸਮ ਵਿਭਾਗ ਨੇ ਇਸ ਚੀਜ਼ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਹੈ। ਤੇਜ਼ ਹਨੇਰੀ ਆਏਗੀ, ਤੇਜ਼ ਮੀਂਹ ਆਏਗਾ। ਅੰਨਦਾਤਾ ਨੇ ਘਰ ਪਾਏ ਹੋਏ ਆ, ਕੋਠੀਆਂ ਪਾਈਆਂ ਹੋਈਆਂ, ਪਰ ਅੰਨਦਾਤਾ ਸੜਕਾਂ ਤੇ ਆ ਕੇ ਕਿਉਂ ਬੈਠਾ? ਕਿਉਂਕਿ ਸ਼ੰਭੂ border ਤੇ ਆ ਕੇ ਕਿਸਾਨ ਬੈਠੇ ਆ ਔਰ ਮੌਸਮ ਵਿਭਾਗ ਨੇ ਅਲਰਟ ਕੀਤਾ ਮੀਂਹ ਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਤੇ ਹਨੇਰੀ ਆਏਗੀ ਤੇਜ਼, ਪਰ ਉਸ ਨੂੰ ਦੇਖਦਿਆਂ ਹੋਇਆ ਕਿਸਾਨ ਫਿਰ ਵੀ ਡਟੇ ਬੈਠੇ ਆ। ਕਈਆਂ ਨੇ ਤਾਂ ਤਰਪਾਲਾਂ ਲਾ ਕੇ ਇੰਤਜ਼ਾਮ ਕੀਤਾ ਹੋਇਆ, ਤਾਂ ਬਾਈ ਹੁਣੀ ਇੱਧਰਲੇ ਬੰਨੇ ਤਰਪਾਲਾਂ ਪਾ ਕੇ ਇੰਤਜ਼ਾਮ ਕਰ ਰਹੇ ਆ ਕਿ ਮੀਂਹ ਆਵੇ ਤਾਂ ਸਮਾਨ ਗਿੱਲਾ ਨਾ ਹੋਵੇ, ਜਿੰਨਾ ਵੀ ਸਮਾਨ ਰਾਸ਼ਨ ਦਾ ਪਿਆ ਜਾਂ ਹੋਰ ਸਮਾਨ ਪਿਆ ਉਹ ਗਿੱਲਾ ਨਾ ਹੋਵੇ। ਤਾਂ ਇਹ ਤਸਵੀਰ ਸ਼ੰਭੂ border ਦੀ ਹੈ, ਜਿੱਥੇ ਹਰ ਤਰ੍ਹਾਂ ਦਾ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਕੀਤਾ ਗਿਆ। ਲੰਬਾ ਸਮਾਂ ਰੁਕਣ ਲਈ ਵੀ ਇੰਤਜ਼ਾਮ ਕਰਕੇ ਆਏ ਆ ਕਿਸਾਨ। ਤਾਂ ਇੱਧਰ ਜਿਹੜਾ ਰਾਸ਼ਨ ਪਾਣੀ ਦਾ ਸਮਾਨ ਜਾਂ ਪੈਣ ਵਾਸਤੇ ਜਿਹੜੀ ਇੱਧਰ ਜਗ੍ਹਾ ਹੈ, ਗੱਦੇ ਉਹ ਨਾ ਗਿੱਲੇ ਹੋਣ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੰਤਜ਼ਾਮ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਆ। ਮੋਟੀ ਤਰਪਾਲ ਲਿਆਂਦੀ ਗਈ ਹੈ ਔਰ ਮੋਟੀ ਤਰਪਾਲ ਪਾ ਕੇ ਉੱਪਰੋਂ ਕਵਰ ਕੀਤਾ ਜਾ ਰਿਹਾ ਸਾਈਡਾਂ ਦੇ ਉੱਪਰ ਔਰ ਇੱਟਾਂ ਰੱਖੀਆਂ ਜਾ ਰਹੀਆਂ। ਤਾਂ ਹਰ ਪਾਸੇ ਇਸੇ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਪਹਿਲਾਂ ਹੀ ਇਹ ਇੰਤਜ਼ਾਮ ਕੀਤੇ ਜਾ ਰਹੇ ਕਿਉਂਕਿ ਮੌਸਮ ਵਿਭਾਗ ਨੇ ਇਸ ਚੀਜ਼ ਨੂੰ ਲੈ ਕੇ ਅਲਰਟ ਵੀ ਜਾਰੀ ਕੀਤਾ ਹੈ। ਮੌਸਮ ਵਿਭਾਗ ਨੇ ਕਿਹਾ ਕਿ ਤੇਜ਼ ਹਨੇਰੀ ਆਏਗੀ, ਤੇਜ਼ ਮੀਂਹ ਆਏਗਾ ਔਰ ਉਸ ਨੂੰ ਦੇਖਦਿਆਂ ਹੋਇਆ ਇਹ ਪ੍ਰਬੰਧ ਕੀਤੇ ਗਏ ਆ। ਤਾਂ ਅੱਜ ਸਵੇਰ ਤੋਂ ਹੀ ਤੇਜ਼ ਹਵਾਵਾਂ ਵਗ ਰਹੀਆਂ ਨੇ, ਹਨੇਰੀ ਚੱਲਦੀ ਹੋਈ ਨਜ਼ਰ ਆ ਰਹੀ ਹੈ ਔਰ ਉੱਥੇ ਹੀ ਮੀਂਹ ਨੂੰ ਲੈ ਕੇ ਇਹ ਅਲਰਟ ਜਾਰੀ ਕੀਤਾ ਗਿਆ ਸੀਗਾ ਮੌਸਮ ਵਿਭਾਗ ਦੇ ਵੱਲੋਂ। ਤਾਂ ਜਿੱਥੇ ਲਗਭਗ ਸਾਰੀਆਂ ਟਰਾਲੀਆਂ ਕਵਰ ਨਜ਼ਰ ਆ ਰਹੀਆਂ ਨੇ, ਬਾਕੀ ਦੀਆਂ ਇੱਧਰ ਟਰਾਲੀਆਂ ਦੇਖੋਗੇ ਸਾਰੀਆਂ ਉੱਪਰੋਂ ਕਵਰ ਕੀਤੀਆਂ ਹੋਈਆਂ, ਉੱਪਰ ਤਰਪਾਲਾਂ ਡਬਲ ਡਬਲ ਕਰਕੇ ਪਾਈਆਂ ਹੋਈਆਂ ਕਿਸਾਨਾਂ ਨੇ ਤਾਂ ਕਿ ਮੀਂਹ ਕਣੀ ਤੋਂ ਬਚਾਅ ਹੋ ਸਕੇ, ਮੀਂਹ ਤੋਂ ਬਚਿਆ ਜਾ ਸਕੇ। ਜੇ ਮੀਂਹ ਆਉਂਦਾ ਤਾਂ ਉਸ ਤੋਂ ਕੋਈ ਉਸ ਦੇ ਨਾਲ ਨੁਕਸਾਨ ਨਾ ਹੋਵੇ ਪਾਣੀ ਦੇ ਨਾਲ ਕੋਈ ਜਿਹੜੀਆਂ, ਕਿਉਂਕਿ ਰਾਸ਼ਨ ਪਾਣੀ ਦਾ ਸਮਾਨ ਤਾਂ ਸਾਰਾ ਲੈ ਕੇ ਹੀ ਆਏ ਆ ਕਿਸਾਨ। ਆਹ ਦੇਖੋ, ਆਹ ਥੱਲੇ ਇਹ ਹੈ ਤਰਪਾਲ ਔਰ ਉੱਪਰ ਜਿਹੜਾ ਇਧਰਲੇ ਬੰਨੇ ਵਾਟਰਪ੍ਰੂਫ ਹੈ ਤਾਂ ਕਿ ਗਿੱਲਾ ਨਾ ਹੋ ਸਕੇ, ਅੰਦਰ ਪਾਣੀ ਨਾ ਜਾ ਸਕੇ। ਔਰ ਇਹ ਵੀ ਡਬਲ ਡਬਲ ਟ੍ਰਿਪਲ ਟ੍ਰਿਪਲ ਲੇਅਰਾਂ ਪਾਈਆਂ ਹੋਈਆਂ, ਦੋ ਦੋ ਤਿੰਨ ਤਿੰਨ ਲੇਅਰਾਂ ਚੜਾਈਆਂ ਹੋਈਆਂ ਇਹਨਾਂ ਦੇ ਉੱਪਰ ਇਹਨਾਂ ਨੇ। ਤਾਂ ਇਧਰਲੇ ਬੰਨੇ ਦੀ ਇਹ ਤਸਵੀਰ ਹੈ ਸ਼ੰਭੂ border ਦੀ। ਸ਼ੰਭੂ border ਦੇ ਉੱਪਰ ਕਿਸਾਨ ਪਹੁੰਚੇ ਹੋਏ ਆ, ਜਿੱਥੇ ਕਿ ਬਾਈ ਹੁਣਾਂ ਦੇ ਵੱਲੋਂ ਇਧਰੋਂ ਵੀ ਇੰਤਜ਼ਾਮ ਕੀਤਾ ਜਾ ਰਿਹਾ। ਤਾਂ ਹੋਰ ਵੀ ਇਸੇ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੇ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ, ਜਿੱਥੇ ਇਧਰੋਂ ਤਰਪਾਲਾਂ ਪਾ ਕੇ ਫਿਰ ਉੱਪਰ ਇੱਟਾਂ ਜਚਾ ਕੇ ਇੰਤਜ਼ਾਮ ਕੀਤੇ ਜਾ ਰਹੇ ਆ। ਥੱਲੇ ਵੀ ਪਰਲੇ ਬੰਨੇ ਵੀ ਇੰਤਜ਼ਾਮ ਇਸੇ ਤਰ੍ਹਾਂ ਹੁੰਦੇ ਹੋਏ ਨਜ਼ਰ ਆ ਰਹੇ ਆ। ਤਾਂ ਬਾਈ ਹੁਣਾਂ ਨਾਲ ਗੱਲ ਵੀ ਕਰਾਂਗੇ, ਨਾਲ ਕੰਮ ਕਰ ਰਹੇ ਆ ਬਾਈ ਹੁਣੀ, ਤਾਂ ਕੀ ਕਹਿੰਦੇ ਨੇ ਬਾਈ ਹੁਣੀ। ਬਾਈ, ਮੀਂਹ ਨੂੰ ਲੈ ਕੇ ਤਿਆਰੀ ਚੱਲ ਰਹੀ ਹੈ ਇਹ?
ਹਾਂਜੀ ਹਾਂਜੀ, ਮੀਂਹ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਅਲਰਟ ਆ, ਤੇ ਉਹਦਾ ਕਰਕੇ ਅਸੀਂ ਪਹਿਲਾਂ ਹੀ ਤਿਆਰੀਆਂ ਖਿੱਚ ਰਹੇ ਹਾਂ ਜੀ।
ਹਾਂ ਹਾਂ, ਤਾਂ ਇਹਦੇ 'ਚ ਕੀ ਆ?
ਹਾਂਜੀ ਹਾਂਜੀ ਹਾਂਜੀ, ਗੱਦੇ ਲੱਗੇ ਹੋਏ ਆ।
ਇੱਥੇ ਸੌਣ ਦਾ ਇੰਤਜ਼ਾਮ ਆ ਕੀ ਹੈ? ਇਹਦੇ 'ਚ ਗੱਦੇ ਲਾਏ ਹੋਏ ਆ, ਪਰ ਤਰਪਾਲ ਮੈਨੂੰ ਲੱਗਦਾ ਛੋਟੀ ਰਹਿ ਗਈ ਹੈ।
ਹਾਂਜੀ ਹਾਂਜੀ। ਤਰਪਾਲ ਥੋੜੀ ਜਿਹੀ ਘੱਟ ਗਈ, ਵੈਸੇ ਆ ਜਾਣੀ ਆ ਪੂਰੀ, ਬਸ ਗੱਡੀ ਤੱਕ ਹੀ ਪੂਰੀ ਆ ਜਾਵੇ ਬਹੁਤ ਆ।
ਹੈ? ਅੱਛਾ ਅੱਛਾ, ਜੇ ਵਾਛੜ ਵੁਛੜ ਆਈ ਤਾਂ ਮੈਨੂੰ ਲੱਗਦਾ ਗਿੱਲਾ ਹੋ ਜਾਣਾ ਕੰਮ ਫਿਰ।
ਹਾਂਜੀ ਹਾਂਜੀ, ਬਸ ਤੰਬੂ ਹੀ ਢੱਕਣਾ ਆਪਾਂ। ਨਹੀਂ, ਉਧਰ ਜ਼ਿਆਦੀ ਆ, ਮਤਲਬ ਨੱਪੀ ਹੋਈ ਤੇ ਕਰ ਲੈਨੇ ਸੈੱਟ, ਆ ਜਾਣਾ ਕੰਮ ਸੈੱਟ।
ਹਾਂ ਹਾਂ, ਹੋ ਜਾਣਾ ਕੰਮ ਹੈ।
ਹਾਂਜੀ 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 ਹਾਂਜੀ, ਲੰਮੀ ਤਿਆਰੀ।
ਲੰਬੀ ਤਿਆਰੀ ਕਰਕੇ ਆਏ ਹੋ? ਤਰਪਾਲ ਮੈਨੂੰ ਲੱਗਦਾ ਲੈਣਾ ਭੁੱਲ ਗਏ ਤੁਸੀਂ, ਹੈਂ?
ਹਾਂਜੀ, ਤਰਪਾਲ ਲਿਆਉਣਾ ਭੁੱਲ ਗਏ, ਹੁਣ ਇੱਥੋਂ ਲੈ ਆਏ ਆ ਦੁਕਾਨ ਤੋਂ।
ਹਾਂ, ਠੀਕ ਹੈ ਬਾਈ।
ਹਾਂਜੀ। ਠੀਕ ਆ ਜੀ।
ਤਾਂ ਬਾਈ ਹੁਣੀ ਇਸ ਤਰੀਕੇ ਨਾਲ ਤਿਆਰੀ ਕਰਕੇ ਆਏ। ਫਿਰ ਹੋਰ ਵੀ ਟਰੈਕਟਰ ਟਰਾਲੀਆਂ ਜਿਹੜੀਆਂ ਜੀ ਤੇ ਦਿਖਾਓ ਜਰਾ ਇਧਰਲੇ ਬੰਨੇ ਵੀ, ਤਾਂ ਹੋਰ ਵੀ ਜਿੰਨੀਆਂ ਵੀ ਟਰੈਕਟਰ ਟਰਾਲੀਆਂ ਉਹ ਸਾਰੀਆਂ ਇਸੇ ਤਰੀਕੇ ਨਾਲ ਕਵਰਡ ਆ ਪੂਰੀਆਂ, ਤਾਂ ਕਿ ਮੀਂਹ ਵੀ ਆਉਂਦਾ ਤਾਂ ਕੋਈ ਦਿੱਕਤ ਨਹੀਂ। ਤਾਂ ਜਿਹੜੇ ਅੰਨਦਾਤਾ ਹੈ, ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ, ਪੂਰੇ ਦੇਸ਼ ਦਾ ਢਿੱਡ ਭਰਦਾ, ਦੁਨੀਆ ਦਾ ਢਿੱਡ ਭਰਦਾ ਕਿਸਾਨ। ਤਾਂ ਅੰਨਦਾਤਾ ਸੜਕਾਂ ਤੇ ਸੌਣ ਨੂੰ ਮਜਬੂਰ ਕਿਉਂ ਹੋਇਆ? ਅੰਨਦਾਤਾ ਨੇ ਘਰ ਪਾਏ ਹੋਏ ਆ, ਕੋਠੀਆਂ ਪਾਈਆਂ ਹੋਈਆਂ, ਪਰ ਅੰਨਦਾਤਾ ਸੜਕਾਂ ਤੇ ਆ ਕੇ ਕਿਉਂ ਬੈਠਾ? ਕਿਉਂਕਿ ਅੰਨਦਾਤਾ ਕਹਿੰਦਾ ਕਿ ਅਸੀਂ ਆਪਣੀਆਂ ਮੰਗਾਂ ਮਨਵਾਉਣੀਆਂ। ਤਾਂ ਇਹਨਾਂ ਨੂੰ ਹੀ ਆਸਰਾ ਬਣਾਇਆ ਹੋਇਆ, ਟਰਾਲੀਆਂ ਨੂੰ ਹੀ। ਬਾਪੂ ਹੁਣੀ ਵੀ ਖੜੇ। ਕਿੱਥੋਂ ਆਏ ਹੋ ਬਾਪੂ ਜੀ ਤੁਸੀਂ?
ਅਸੀਂ ਮੈਂ ਪਿੰਡ ਉਰੀ ਹੈ ਜੀ, ਬੱਲੋਵਰ,
ਪੰਜਾਬ 'ਚ, haryana?
Punjab ਦਾ।
ਅੱਛਾ, ਕੀ ਮਾਹੌਲ ਆ ਉਧਰ?
ਮਾਹੌਲ ਬਹੁਤ ਪੁਰਾਣਾ ਹੋ ਗਿਆ ਜੀ। ਪਤਾ ਕਿਆ, ਜਿੱਦਾਂ delhi ਬੈਠੇ ਤੇ ਇੱਥੇ ਉਰੀ ਬੈਠ ਗਏ, अब ਰਾਸ਼ਨ ਲੈ ਕੇ ਬੈਠੇ।
ਹੁਣ ਤਾਂ ਇੰਤਜ਼ਾਮ ਕੀਤਾ ਜਾ ਰਿਹਾ ਮੀਂਹ ਕਣੀ ਤੋਂ ਬਚਣ।
हाँ जी, हाँ जी, हमें करनी बच रहे हमें तो।
ਆ ਦੇਖੋ ਝੰਡੇ ਕਿਵੇਂ ਹਿਲ ਰਹੇ ਆ, ਝੂਲ ਰਹੇ ਆ, ਪਿੱਛੇ ਕੇਸਰੀ ਨਿਸ਼ਾਨ ਵੀ ਝੂਲ ਰਿਹਾ।
हाँ जी, हाँ जी, पर वो हवा जा रही जी।
ਹਵਾ ਬਹੁਤ ਤੇਜ਼ ਆ। ਤਾਂ ਇਸ ਨੂੰ ਦੇਖਦਿਆਂ ਹੋਇਆ ਕਿਸਾਨ ਕਹਿੰਦੇ ਕਿ ਅਸੀਂ ਆਪਦਾ ਇੰਤਜ਼ਾਮ ਜਿਹੜਾ ਉਹ ਪੱਕਾ ਕਰ ਰਹੇ ਆ, ਕਿਉਂਕਿ ਜਿੰਨਿਆਂ ਕੁ ਨੇ ਹਾਂਜੀ,
हाँ जी, हाँ, करके आए जी अपन। 6-6 महीने का राशन ले जी, दो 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 6-6 महीने का राशन लाए हुए हैं।
ਤੁਸੀਂ ਆਪਦੇ ਪੋਤੇ ਨੂੰ ਲੈ ਕੇ ਆਏ ਨਾਲ?
हाँ जी, हाँ, ਮੁੰਡਾ ਜੀ ਮੇਰਾ ਉਹ, ਮੁੰਡਾ ਜੀ ਮੇਰਾ ਉਹ।
ਹੈ ਤੁਹਾਡਾ ਬੇਟਾ?
हाँ जी, हाँ।
ਤੁਹਾਡੀ ਉਮਰ ਕਿੰਨੀ ਹੈ?
मेरी है 45-50 साल की।
ਅੱਛਾ,
दो लड़कियां जी, एक ਮੁੰਡਾ जी।
ਇਹ ਕਾਫੀ ਗੈਪ ਬਾਅਦ ਹੋਇਆ ਬੇਟਾ।
हाँ जी, हाँ, 7-7 साल का 7 साल की का फर्क ਪਿਆ ਵਾ ਜੀ।
ਅੱਛਾ ਅੱਛਾ, ਕੀ ਨਾਂ ਹੈ ਉਹਨਾਂ ਦਾ?
हाँ जी, हाँ। ਤਰਨਵੀਰ।
ਤਰਨਵੀਰ।
हाँ जी।
ਬਾਪੂ ਨਾਲ ਆਏ ਹੋ ਆਪਦੇ ਨਾਲ? ਤਾਂ ਇਹ ਧਰਨੇ ਦੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੰਤਜ਼ਾਮ ਕੀਤੇ ਜਾ ਰਹੇ ਔਰ ਬਹੁਤ ਸਾਰੇ ਕਿਸਾਨ ਤਾਂ ਜ਼ਿਆਦਾਤਰ ਇੰਤਜ਼ਾਮ ਕਰਕੇ ਹੀ ਆਏ ਆ, ਪਰ ਜਿੰਨੇ ਕੁ ਰਹਿ ਗਏ ਆ ਉਹਨਾਂ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਤਾਂ ਕਿ ਮੀਂਹ ਕਣੀ ਤੋਂ ਬਚਿਆ ਜਾ ਸਕੇ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਕਰਮ ਸਿੰਘ, pro Punjab TV, Shambhu border.